ਕੰਮ ਵਾਲੀ ਵੀਡੀਓ ਇਟਲੀ ਦੇ ਵਿੱਚ, ਠੀਕ ਹੈ ਜੀ, ਵੀਡੀਓ ਪੂਰੀ ਸੁਣ ਲਿਓ। ਜਿਹੜੇ ਬੰਦੇ ਚੈਨਲ ਪਰ ਨਵੇਂ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲੇ ਦੱਬ ਦਿਓ ਘੰਟੀ ਵਾਲਾ ਬਟਨ। ਘੰਟੀ ਵਾਲੇ ਬਟਨ ਦਾ ਇਹ ਫਾਇਦਾ ਹੈ, ਤੁਸੀਂ ਨੋਟੀਫਿਕੇਸ਼ਨ ਔਨ ਕਰ ਦਿਓ। ਅਸੀਂ ਕੋਈ ਕੰਮ ਵਾਲੀ ਵੀਡੀਓ ਪਾਉਂਦੇ ਹਾਂ, ਕਈ ਬੰਦਿਆਂ ਦੇ ਮੈਸੇਜ ਆਉਂਦੇ ਆ, ਉਹ ਵੀਡੀਓ ਹੁੰਦੀ ਆ ਹਫਤਾ ਪਹਿਲਾਂ ਦੀ, ਉਹ ਵੀਰ ਮੈਸੇਜ ਕਰਦੇ ਫਿਰ, ਬਾਈ ਸਾਨੂੰ ਆਹ ਕੰਮ ਤੋਂ ਭੇਜ ਦਿਓ, ਹੈ ਨਾ। ਉੱਥੇ ਪਹਿਲਾਂ ਹੀ ਬੰਦਾ ਸਾਡੇ ਥਰੂ ਜਾਂ ਮੰਨ ਲਓ ਜੇ ਤਾਂ ਸਾਡੇ ਥਰੂ ਚਲੇ ਗਿਆ ਬੰਦਾ ਚਲੇ ਗਿਆ, ਨਹੀਂ ਹੋਰ ਵੀ ਬਹੁਤ ਨੇ, ਠੀਕ ਹੈ। ਜਿਹੜਾ ਬੰਦਾ ਸਾਨੂੰ ਦੱਸਦਾ ਉਹ ਇਕੱਲਾ ਸਾਨੂੰ ਹੀ ਨਹੀਂ ਦੱਸਦਾ ਕੰਮ ਦਾ, ਅੱਗੇ ਵੀ ਦੱਸਦਾ ਉਹ, ਠੀਕ ਹੈ ਜੀ। ਤਾਂ ਸਬਸਕ੍ਰਾਈਬ ਕਰਕੇ ਘੰਟੀ ਵਾਲਾ ਬਟਨ ਦੱਬ ਦਿਆ ਕਰੋ, ਤੁਹਾਡੇ ਕੋਲ ਨੋਟੀਫਿਕੇਸ਼ਨ ਚੱਲ ਜੂਗਾ। ਜਦੋਂ ਆਪਾਂ ਵੀਡੀਓ ਅਪਲੋਡ ਕਰਦੇ ਹਾਂ, ਤੁਹਾਡੇ ਕੋਲ ਨੋਟੀਫਿਕੇਸ਼ਨ ਪਹਿਲਾਂ ਪਹੁੰਚ ਜੂਗਾ ਵੀਡੀਓ ਦਾ, ਕੰਮ ਵਾਲੀ ਦਾ। ਕੰਮ ਹੈਗੇ ਦੋ, ਠੀਕ ਹੈ ਜੀ। ਪੋਤੈਂਸੇ ਦੇ ਵਿੱਚ ਕੰਮ ਹੈ, ਪੋਤੈਂਸਾ ਏਰੀਆ। ਮੇਰੇ ਵੀਰ ਨਾਲ ਮੈਸੇਜਾਂ 'ਤੇ ਗੱਲ ਹੋਈ ਹੈ, ਆਪ ਵੀਰ ਉੱਥੇ ਕੰਮ ਕਰਦਾ ਏ, ਉੱਥੇ ਬੰਦੇ ਦੀ ਲੋੜ ਹੈ, ਠੀਕ ਹੈ ਜੀ। ਪਹਿਲਾ ਕੰਮ ਹੈਗਾ ਏ ਘੋੜਿਆਂ ਦੇ ਸਤਾਲੇ 'ਚ, ਉੱਥੇ ਦੇਣਗੇ ਬਾਰਾਂ ਸੌ ਯੂਰੋ ਸੈਲਰੀ, ਠੀਕ ਹੈ, ਜਿਹੜੀ ਤਨਖਾਹ ਹੈ ਬਾਰਾਂ ਸੌ ਯੂਰੋ। ਅਤੇ ਜਿਹੜਾ ਹੈਗਾ ਦੂਜਾ ਕੰਮ, ਉਹ ਹੈਗਾ ਗਾਇਆਂ ਦੀ ਚੁਆਈ ਦਾ, ਠੀਕ ਹੈ ਜੀ। ਗਾਇਆਂ ਦੀ ਚੁਆਈ ਦਾ ਕੰਮ ਹੈ, ਉੱਥੇ ਦੇਣਗੇ ਸਾਢੇ ਤੇਰ੍ਹਾਂ ਸੌ ਯੂਰੋ, ਪਰ ਬੰਦੇ ਨੂੰ ਕੰਮ ਆਉਂਦਾ ਹੋਵੇ। ਇਹ ਨਹੀਂ ਵੀ ਹਾਂ ਮੈਂ ਸਿੱਖ ਲੂੰਗਾ ਜਾ ਕੇ ਉੱਥੇ ਜਾਂ ਨਹੀਂ। ਇੱਕ ਵੀਰ ਬਣ ਕੇ ਜਦੋਂ ਮੈਂ ਕੰਮ ਦੀ ਵੀਡੀਓ ਆਊਗੀ ਉਦੋਂ ਹੀ ਮੈਸੇਜ ਕਰਿਆ ਕਰੋ। ਰੋਜ਼-ਰੋਜ਼ ਬਹੁਤ ਬੰਦੇ ਮੈਸੇਜ ਕਰਦੇ ਨੇ, ਬਾਈ ਕੰਮ ਨਿਕਲਿਆ ਕੋਈ? ਵੀਰੇ ਜੇ ਕੰਮ ਨਿਕਲਦਾ ਆਪਾਂ ਨਾਲ ਦੀ ਨਾਲ ਸ਼ੇਅਰ ਕਰ ਦਈਦਾ ਤੁਹਾਡੇ ਨਾਲ। ਅਸੀਂ ਕੰਮ ਰੱਖ ਕੇ ਢਿੱਡ 'ਚ ਰੱਖਣਾ ਸੀ, ਦੱਸਿਓ ਨਾ ਯਾਰ। ਆਹ ਗੱਲ ਨਾ ਕਰਿਆ ਕਰੋ ਮੇਰਾ ਵੀਰ, ਫੋਨ ਨਾ ਕਰਿਆ ਕਰੋ ਇੱਕ, ਠੀਕ ਹੈ, ਮੈਸੇਜ ਕਰ ਦਿਆ ਕਰੋ ਬਸ। ਅਤੇ ਗਾਇਆਂ ਦੀ ਚੁਆਈ ਵਾਲਾ ਕੰਮ ਹੈਗਾ ਸਾਢੇ ਤੇਰ੍ਹਾਂ ਸੌ ਯੂਰੋ, ਠੀਕ ਹੈ ਜੀ। ਪੇਪਰ ਚਾਹੀਦੇ ਜ਼ਰੂਰੀ, ਬਿਨਾਂ ਪੇਪਰ ਵਾਲਿਆਂ ਵਾਸਤੇ ਕੰਮ ਨਹੀਂ ਹੈਗਾ ਮੇਰਾ ਵੀਰ, ਸੁਣ ਲਓ ਹੁਣ, ਪੇਪਰ ਚਾਹੀਦੇ ਜ਼ਰੂਰੀ। ਜਿਨ੍ਹਾਂ ਕੋਲ ਪੇਪਰ ਹੈ, ਦੋ ਬੰਦੇ ਲੋੜ, ਉਹੀ ਬਸ ਕੰਟੈਕਟ ਕਰਿਓ, ਉਹੀ ਮੈਸੇਜ ਕਰਿਓ, ਮੈਂ ਨੰਬਰ ਭੇਜ ਦੂੰਗਾ, ਸਹੀ ਹੈ। ਅਤੇ ਮੇਰਾ ਵੀਰ ਫੋਨ ਨਾ ਕਰਿਓ, ਫੋਨ ਨਾ ਕਰਿਓ ਬਾਈ ਬਣ ਕੇ, ਠੀਕ ਹੈ। ਅਸੀਂ ਵੀ ਘਰਾਂ ਹੁੰਦੇ, ਫੈਮਲੀਆਂ ਨਾਲ ਹੁੰਦੇ ਹਾਂ, ਠੀਕ ਹੈ, ਸਮਝਿਆ ਕਰੋ। ਅਤੇ ਕੰਮ ਆਉਂਦਾ ਹੋਵੇ, ਅਜੀਲ ਵਾਲੀ ਸੰਜੋਰਨੋ ਹੋਵੇ, ਜਿਹਦੇ ਪਰ ਕੰਟਰੈਕਟ ਹੁੰਦਾ ਹੋਵੇ ਚੱਲ ਪਊਗਾ, ਨੌ ਮਹੀਨੇ ਵਾਲੀ ਸੰਜੋਰਨੋ 'ਤੇ ਨਹੀਂ ਚੱਲਣਾ। ਦੂਜਾ ਸਾਲ ਵਾਲੇ ਹੋਵੇ ਵਧੀਆ ਗੱਲ ਹੈ, ਠੀਕ ਹੈ, ਪਰ ਸੰਜੋਰਨੋ ਹੋਵੇ ਪ੍ਰੋਪਰ, ਸਹੀ ਹੈ ਜੀ। ਵੀਡੀਓ ਸ਼ੇਅਰ ਕਰ ਦਿਓ ਤਾਂ ਜੋ ਕਿਸੇ ਹੋਰ ਦੀ ਮਦਦ ਹੋ ਸਕੇ, ਠੀਕ ਹੈ ਜੀ। ਮਿਲਦੇ ਹਾਂ ਅਗਲੀ ਵੀਡੀਓ 'ਚ।